ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਹੈ ਵੀ ਸਾਰਿਆਂ ਦਾ? ਉਮੀਦ ਕਰਦੇ ਹਾਂ ਸਭ ਰਾਜੀ ਖੁਸ਼ੀ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤਾਂ ਦੇਖੋ ਯਾਰ, ਇੰਨੀਆਂ ਵੱਡੇ ਲੈਵਲ ਦੀਆਂ ਵੈਕੈਂਸੀਜ਼ ਅਨਾਉਂਸ ਹੋ ਚੁੱਕੀਆਂ, ਕਈ ਬੱਚਿਆਂ ਨੂੰ ਇਹਨਾਂ ਦਾ ਪਤਾ ਲੱਗਿਆ, ਕਈ ਬੱਚਿਆਂ ਨੂੰ ਹਲੇ ਇਹਨਾਂ ਦਾ ਪਤਾ ਹੀ ਨਹੀਂ ਲੱਗਿਆ। ਜੇ ਮੈਂ ਗੱਲ ਕਰਾਂ ਪੰਜਾਬ ਦੇ ਸਟੂਡੈਂਟਸ ਦੀ, ਬਹੁਤ ਮਿਹਨਤੀ ਬੱਚੇ ਆ ਯਾਰ ਪੰਜਾਬ ਦੇ, ਪਰ ਕਮੀ ਕਿੱਥੇ ਰਹਿ ਜਾਂਦੀ ਹੈ? ਕਮੀ ਰਹਿ ਜਾਂਦੀ ਹੈ ਗਾਈਡੈਂਸ ਦੀ, ਕਿ ਉਹਨਾਂ ਨੂੰ ਪ੍ਰੋਪਰ ਦੱਸੇ ਨਹੀਂ ਜਾਂਦਾ। ਉਹਨਾਂ ਨੂੰ ਇਹ ਦਿਖਾ ਦਿੱਤਾ ਜਾਂਦਾ ਵੀ ਬਸ ਆਹ ਗਲਾਸ ਕੀ ਭਰਿਆ ਹੋਇਆ ਜੀ ਤੁਹਾਡੇ ਕੋਲੇ ਰੁਜ਼ਗਾਰ ਦੇ ਮੌਕਿਆਂ ਦਾ, ਇਹਦੇ 'ਚ ਵੀ ਤੁਸੀਂ ਰੁਜ਼ਗਾਰ ਲੱਭਣਾ। ਜਦੋਂ ਕਿ ਰੁਜ਼ਗਾਰ ਦੇ ਮੌਕਿਆਂ ਦਾ ਆਪਣੇ ਕੋਲੇ ਫੁੱਲ ਫਲੈਜ ਭਰਿਆ ਹੋਇਆ ਸਮੁੰਦਰ ਹੈ, ਜਿਹਦੇ ਚੋਂ ਆਪਾਂ ਇੱਕ ਤੁਪਕਾ ਹਰੇਕ ਸਟੂਡੈਂਟ ਨੇ ਆਪਦੇ ਰੁਜ਼ਗਾਰ ਦਾ ਕੱਢਣਾ, ਇੱਕ ਪੋਸਟ ਕੱਢਣੀ ਹੈ। ਤੇ ਪੋਸਟਾਂ ਕਿੰਨੀਆਂ ਜੀ ਕਾਂਸਟੇਬਲ ਦੀਆਂ? ਬਿਆਲੀ ਸੌ ਅੱਠ। ਤੇ ਉਦੋਂ ਵੀ ਵੱਡੀ ਗੱਲ, ਇਹ ਜਿਹੜੇ ਕਾਂਸਟੇਬਲ ਹੈ ਭਾਈ, ਹੁਣ ਕਈ ਨਾਰਾਜ਼ ਹੁੰਦੇ ਆ ਵੀ ਮੈਂ ਤਾਂ ਜੀ ਪੜ੍ਹਿਆ ਨਹੀਂ, ਮੈਂ ਤਾਂ ਦਸਵੀਂ ਕਰਕੇ ਹੀ ਹਟ ਗਿਆ ਸੀ। ਇਹ ਜਿਹੜੀਆਂ ਕਾਂਸਟੇਬਲ ਦੀਆਂ ਭਰਤੀਆਂ ਆਈਆਂ, ਇਹ ਟੈਂਥ ਦੇ ਬੇਸਡ ਹੈ ਜੀ, ਦਸਵੀਂ ਦੇ ਆਧਾਰ ਤੇ ਆਈਆਂ ਹੋਈਆਂ ਭਰਤੀਆਂ ਪੁੱਤ। ਇਹ ਕਾਂਸਟੇਬਲ ਦੀਆਂ ਜਿਹੜੀਆਂ ਭਰਤੀਆਂ ਹੈ, ਇਹਨਾਂ ਦੇ ਵਿੱਚ ਪੇ ਸਕੇਲ ਤੇ ਐਸਆਈ ਦੀਆਂ ਭਰਤੀਆਂ ਜਿਹੜੀਆਂ ਆਈਆਂ, ਇਹਨਾਂ ਦੇ ਵਿੱਚ ਵੀ ਪੇ ਸਕੇਲ ਪੰਜਾਬ ਪੁਲਿਸ ਦੇ ਨਾਲੋਂ ਕਿਤੇ ਜ਼ਿਆਦਾ ਹੈ ਜੀ। ਉਦੋਂ ਵੀ ਵੱਡੀ ਗੱਲ, ਜੌਬ ਵੀ ਸੌਖੀ ਹੈ ਜੀ ਪੰਜਾਬ ਪੁਲਿਸ ਦੇ ਨਾਲੋਂ। ਤੇ ਵਨ ਮੋਰ ਥਿੰਗ, ਦੇਖੋ, ਜੇ ਤੁਹਾਨੂੰ ਤੁਹਾਡੀ ਉਮਰ ਓਵਰ ਹੋ ਗਈ ਪੰਜਾਬ ਪੁਲਿਸ ਦੇ ਅਕੋਰਡਿੰਗ, ਕਿਸੇ ਦੀ ਤਿੰਨ ਮਹੀਨੇ ਉਮਰ ਜ਼ਿਆਦਾ ਹੋ ਗਈ, ਛੇ ਮਹੀਨੇ ਜ਼ਿਆਦਾ ਹੋ ਗਈ, ਅੱਠ ਮਹੀਨੇ, ਸਾਲ ਡੇਢ ਸਾਲ ਜ਼ਿਆਦਾ ਹੋ ਗਈ, ਤਾਂ ਵੀ ਟੈਨਸ਼ਨ ਨਾ ਲਿਓ। ਅਗਲਿਆਂ ਨੇ ਕਰੋਨਾ ਕਾਲ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਪੈਸ਼ਲ ਤਿੰਨ ਸਾਲਾਂ ਦੀ ਏਜ ਰਿਲੈਕਸੇਸ਼ਨ ਸਾਰਿਆਂ ਨੂੰ ਦੇ ਰੱਖੀ ਹੈ, ਵਾਢੇ ਲਾ ਏਜ ਰਿਲੈਕਸੇਸ਼ਨ ਦੇ ਰੱਖੀ ਹੈ, ਸਿਰਫ ਇੱਕੋ ਇੱਕ ਐਸ ਭਰਤੀ ਦੇ ਵਿੱਚ ਪੂਰੇ ਤਿੰਨ ਸਾਲਾਂ ਦੀ, ਵੀ ਯਾਰ ਟੈਨਸ਼ਨ ਨਹੀਂ ਲੈਣੀ ਸਟੂਡੈਂਟਸ ਨੇ। ਤਾਂ ਜ਼ਿਆਦਾ ਟਾਈਮ ਨਹੀਂ ਮੈਂ ਤੁਹਾਡਾ ਵੇਸਟ ਕਰਦਾ, ਸਿੱਧਾ ਤੁਹਾਨੂੰ ਮੈਂ ਅਫੀਸ਼ੀਅਲ ਨੋਟੀਫਿਕੇਸ਼ਨ ਵੱਲ ਲੈ ਜਾਂਦਾ, ਤਾਂ ਕਿ ਯਾਰ ਤੁਹਾਨੂੰ ਵੀ ਯਕੀਨ ਹੋ ਜੇ ਕਿ ਹਾਂ ਵਾਕਿਆ ਹੀ ਇੰਨੀਆਂ ਭਰਤੀਆਂ ਸਾਡੇ ਕੋਲੇ ਆਈਆਂ ਹੋਈਆਂ। ਪਰ ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲਿਓ, ਲਾਸਟ ਡੇਟ ਇਹਨਾਂ ਦੇ ਫਾਰਮ ਫਿਲਿੰਗ ਦੀ ਲਾਸਟ ਡੇਟ ਬਿਲਕੁਲ ਕਲੋਜ਼ ਹੈ। ਮੈਂ ਸਾਰਾ ਕੁਝ ਦੱਸੂਗਾ, ਕੀ ਲਾਸਟ ਡੇਟ ਹੈ ਜੀ, ਕੀ ਸਿਲੇਬਸ ਰਹੂਗਾ, ਕੀ ਸੀਕੁਐਂਸ ਹੈ ਜੀ ਭਰਤੀ ਦਾ, ਕਿੱਥੋਂ ਤਿਆਰੀ ਕਰਨੀ ਹੈ, ਕਿਵੇਂ ਤਿਆਰੀ ਕਰਨੀ ਹੈ ਜੀ, ਕੀ ਐਡੀਸ਼ਨਲੀ ਤੁਹਾਨੂੰ ਪੜ੍ਹਨਾ ਪਊਗਾ, ਉਹ ਸਾਰੀਆਂ ਚੀਜ਼ਾਂ ਮੈਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਡਿਸਕਸ ਕਰੂੰਗਾ। ਈਵਨ ਪੇਪਰ ਕਦੋਂ ਤੱਕ ਹੋ ਸਕਦਾ ਹੈ, ਉਹ ਵੀ ਤੁਹਾਡੇ ਦੇ ਨਾਲ ਮੈਂ ਡਿਸਕਸ ਕਰੂੰਗਾ ਐਸੇ ਹੀ ਵੀਡੀਓ ਦੇ ਵਿੱਚ। ਤਾਂ ਜ਼ਿਆਦਾ ਟਾਈਮ ਨਹੀਂ ਵੇਸਟ ਕਰਦਾ, ਤੁਹਾਨੂੰ ਲੈ ਚੱਲਦਾ ਜੀ ਅਫੀਸ਼ੀਅਲ ਨੋਟੀਫਿਕੇਸ਼ਨ ਦੇ ਵੱਲ ਨੂੰ। ਸਭ ਤੋਂ ਪਹਿਲਾਂ ਪੁੱਤ ਆਪਾਂ ਅਫੀਸ਼ੀਅਲ ਨੋਟੀਫਿਕੇਸ਼ਨ ਚੈੱਕ ਕਰਦੇ ਹਾਂ, ਜਿਹੜੀਆਂ ਬਿਆਲੀ ਸੌ ਅੱਠ constable ਦੀਆਂ ਪੋਸਟਾਂ ਕਹੀਆਂ ਜਾ ਰਹੀਆਂ, ਕੀ ਵਾਕਿਆ ਹੀ ਇੰਨੀਆਂ ਪੋਸਟਾਂ ਆਈਆਂ ਹੋਈਆਂ ਜੀ? ਤਾਂ ਇਹ ਬਿਆਲੀ ਸੌ ਅੱਠ ਪੋਸਟਾਂ ਤੁਹਾਡੇ ਕੋਲੇ ਆਈਆਂ ਹੋਈਆਂ ਜੀ ਆਰ ਪੀ ਐਫ ਦੇ ਵਿੱਚ। ਕਿਹਦੇ ਚ ਆਈਆਂ ਹੋਈਆਂ ਪੁੱਤ ਓਏ? ਆਰ ਪੀ ਐਫ ਦੇ ਵਿੱਚ ਆਈਆਂ ਹੋਈਆਂ। ਆਹ ਅਫੀਸ਼ੀਅਲ ਨੋਟੀਫਿਕੇਸ਼ਨ ਹੈ ਜੀ ਜਿਹੜਾ ਮੈਂ ਸਕਰੀਨ ਤੇ ਖੁੱਲਿਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ ਜੀ। ਆਰ ਪੀ ਐਫ ਦੇ ਵਿੱਚ ਕਿੰਨੀਆਂ ਪੋਸਟਾਂ ਆਈਆਂ ਹੋਈਆਂ ਪੁੱਤ, ਕਿੰਨੀਆਂ ਪੋਸਟਾਂ ਚੈੱਕ ਕਰ ਲਓ ਜੀ, ਮਾੜਾ ਜਿਹਾ ਚੈੱਕ ਕਰ ਲਓ, ਕੈਮਰਾਮੈਨ ਇਹਨਾਂ ਨੂੰ ਸਮਾਰ ਕੇ ਦਿਖਾ ਦਿਓ ਜੀ। ਬਿਆਲੀ ਸੌ ਅੱਠ ਪੋਸਟਾਂ, ਕਿੰਨੀਆਂ ਪੋਸਟਾਂ ਪੁੱਤ? ਬਿਆਲੀ ਸੌ ਅੱਠ, ਜਿਨ੍ਹਾਂ ਦੀ ਬੇਸਿਕ ਪੇ ਸਕੇਲ ਕਿੰਨਾ ਹੈ? ਇੱਕੀ ਹਜ਼ਾਰ ਸੱਤ ਸੌ ਬੇਸਿਕ ਪੇ ਹੈ ਜੀ।
ਤਾਂ ਲਗਭਗ ਲਗਭਗ ਡੇਢ ਸੌ ਪਰਸੈਂਟ ਇਹਦਾ ਲਾ ਲਓ ਤੁਹਾਡੀ ਲੱਗਦਿਆਂ ਦੀ ਪੇ ਹੋਊਗੀ ਜੀ। ਤੇ ਹੁਣ ਆਹ ਵੀ ਦੇਖ ਲਿਓ, ਐਪਲੀਕੇਸ਼ਨ ਓਪਨਿੰਗ ਦੀ ਡੇਟ ਹੈਗੀ ਹੈ ਜੀ ਪੰਦਰਾਂ ਚਾਰ, ਮਤਲਬ ਅਪ੍ਰੈਲ 'ਚ ਐਪਲੀਕੇਸ਼ਨਾਂ ਓਪਨ ਹੋ ਗਈਆਂ ਸੀ। ਕਲੋਜ਼ਿੰਗ ਡੇਟ ਬਿਲਕੁਲ ਨੇੜੇ ਹੈ ਜੀ, ਚੌਦਾਂ ਪੰਜ, ਚੌਦਾਂ ਪੰਜ ਨੂੰ ਐਪਲੀਕੇਸ਼ਨਾਂ ਦੀ ਫਾਰਮ ਫਿਲਿੰਗ ਜਿਹੜੀ ਬੰਦ ਹੋ ਜੂਗੀ। ਇਹ ਦਸਵੀਂ ਬੇਸਡ ਆਈ ਹੋਈ ਭਰਤੀ ਹੈ ਪੁੱਤ। ਇਹਦੇ ਵਿੱਚ ਕੀ ਸਿਸਟਮ ਰਹੂਗਾ, ਕੀ ਸੀਕੁਐਂਸ ਰਹੂਗਾ, ਕਿੱਦਾਂ ਪੇਪਰ ਹੋਊਗਾ, ਉਹ ਸਾਰਾ ਦੱਸੂਗਾ। ਪਰ ਆਹ ਲਾਈਨ ਧਿਆਨ ਨਾਲ ਦੇਖ ਲਓ, ਤਿੰਨ ਸਾਲ ਦੀ ਏਜ ਰਿਲੈਕਸੇਸ਼ਨ ਸਾਰਿਆਂ ਨੂੰ ਦਿੱਤੀ ਗਈ ਹੈ ਇਸ ਭਰਤੀ 'ਚ। ਕਿਹਨੂੰ ਮੱਦੇਨਜ਼ਰ ਰੱਖਦੇ ਹੋਏ? ਕੋਵਿਡ ਉੱਨੀ ਨੂੰ ਮੱਦੇਨਜ਼ਰ ਰੱਖਦੇ ਹੋਏ, ਕਰੋਨਾ ਕਾਲ ਨੂੰ ਮੱਦੇਨਜ਼ਰ ਰੱਖਦੇ ਹੋਏ। ਆਜੋ ਜੀ, ਮੈਂ ਤੁਹਾਨੂੰ ਲੈ ਚੱਲਦਾ ਵੀ ਕੀ ਸੀਕੁਐਂਸ ਰਹੂਗਾ, ਕੀ ਸਿਲੇਬਸ ਹੈ, ਕਿੰਨਾ ਕੁ ਫਰਕ ਹੈ ਜੀ ਇਹਦੇ ਵਿੱਚ, ਹਨਾ। ਇਹ ਸਾਰੀਆਂ ਚੀਜ਼ਾਂ ਦੇ ਬਾਰੇ ਤੁਹਾਨੂੰ ਮੈਂ ਡਿਸਕਸ ਕਰੂੰਗਾ ਜੀ। ਤਾਂ ਦੇਖੋ ਜੀ, ਆਪਾਂ ਸਭ ਤੋਂ ਪਹਿਲਾਂ ਐਜੂਕੇਸ਼ਨ ਦੀ ਹੀ ਗੱਲ ਕਰ ਲਈਏ। ਮੈਂ ਦੱਸ ਚੁੱਕਿਆ ਟੈਂਥ ਦੇ ਬੇਸਡ ਭਰਤੀ ਆਈ ਹੈ ਜੀ। ਨੈਕਸਟ ਜਿਹੜੀ ਆਪਾਂ ਗੱਲ ਕਰਾਂਗੇ, ਉਹ ਗੱਲ ਕਰਾਂਗੇ ਜੀ ਪੇਪਰ ਦੇ ਬੇਸਡ, ਕਿ ਪੇਪਰ ਕਿੱਦਾਂ ਦਾ ਰਹਿਣ ਵਾਲਾ ਜੀ ਇਹਦਾ। ਦੇਖੋ, ਤਿੰਨ ਹੀ ਫੇਜ਼ ਹੈ ਜੀ, ਜਿਵੇਂ ਆਪਣੇ ਕੋਲੇ ਨਾਰਮਲੀ ਹੁੰਦੇ ਆ, ਸੇਮ ਤਿੰਨ ਫੇਜ਼ ਇਹਦੇ ਆ। ਸਭ ਤੋਂ ਪਹਿਲਾਂ ਤੁਹਾਡਾ ਐਗਜ਼ਾਮ ਹੋਊਗਾ ਜੀ, ਸੀ ਬੀ ਟੀ ਹੋਊਗਾ, ਕੰਪਿਊਟਰ ਬੇਸਡ ਪੇਪਰ ਹੋਊਗਾ, ਜੋ ਕਿ ਇੱਕ ਆਬਜੈਕਟਿਵ ਟਾਈਪ ਪੇਪਰ ਹੋਊਗਾ ਜੀ। ਆਬਜੈਕਟਿਵ ਟਾਈਪ ਦਸਵੀਂ ਦੇ ਲੈਵਲ ਦਾ ਪੇਪਰ ਹੋਊਗਾ, ਜਿਹਦੇ ਵਿੱਚ ਤੁਹਾਨੂੰ ਇੱਕ ਸੌ ਵੀਹ ਸਵਾਲ ਕਰਨ ਨੂੰ ਦਿੱਤੇ ਜਾਣਗੇ, ਨੱਬੇ ਮਿੰਟ ਮਿਲਣਗੇ ਜੀ। ਹਰੇਕ ਸਵਾਲ ਇੱਕ ਨੰਬਰ ਦਾ ਹੋਊਗਾ ਜੀ, ਠੀਕ ਹੈ, ਤੇ ਨੈਗੇਟਿਵ ਮਾਰਕਿੰਗ ਇੱਕ ਬਟਾ ਤਿੰਨ ਹੋਊਗੀ ਜੀ। ਉਦੋਂ ਬਾਅਦ ਜੀ ਜਿਹੜਾ ਇਸ ਪੇਪਰ ਨੂੰ ਕੁਆਲੀਫਾਈ ਕਰੂਗਾ, ਜਿਹੜਾ ਇਸ ਆਬਜੈਕਟਿਵ ਪੇਪਰ ਨੂੰ ਕੁਆਲੀਫਾਈ ਕਰੂਗਾ, ਹਨਾ, ਪੇਪਰ ਨੂੰ ਕੁਆਲੀਫਾਈ ਕਰ ਲੂਗਾ, ਉਹਨੂੰ ਫਿਰ ਬੁਲਾਇਆ ਜਾਊਗਾ ਜੀ ਕਾਹਦੇ ਲਈ? ਫਿਜ਼ੀਕਲ ਐਫੀਸ਼ੀਐਂਸੀ ਟੈਸਟ ਲਈ, ਭੱਜਣ ਨੱਠਣ ਲਈ ਬੁਲਾਇਆ ਜਾਊਗਾ ਜੀ, ਜਿਹਦੇ 'ਚ ਮੁੰਡਿਆਂ ਨੇ ਸੋਲਾਂ ਸੌ ਮੀਟਰ ਕੱਢਣੀ ਹੈ ਜੀ ਪੰਜ ਮਿੰਟ ਪੰਤਾਲੀ ਸਕਿੰਟਾਂ 'ਚ, ਕੁੜੀਆਂ ਨੇ ਅੱਠ ਸੌ ਮੀਟਰ ਦੀ ਦੌੜ ਕੱਢਣੀ ਹੈ ਤਿੰਨ ਮਿੰਟ ਚਾਲੀ ਸਕਿੰਟਾਂ 'ਚ। ਮੁੰਡਿਆਂ ਲਈ ਲੌਂਗ ਜੰਪ ਚੌਦਾਂ ਫੁੱਟ ਹੈ ਜੀ, ਕੁੜੀਆਂ ਲਈ ਨੌਂ ਫੁੱਟ ਹੈ। ਹਾਈ ਜੰਪ ਮੁੰਡਿਆਂ ਲਈ ਚਾਰ ਫੁੱਟ ਹੈ ਤੇ ਕੁੜੀਆਂ ਲਈ ਕਿੰਨਾ ਪੁੱਤ ਓਏ? ਤਿੰਨ ਫੁੱਟ ਹੈ। ਤੇ ਉਦੋਂ ਬਾਅਦ ਫਿਰ ਲਾਸਟ ਸਟੈਪ ਹੈ ਜੀ ਡਾਕੂਮੈਂਟ ਵੈਰੀਫਿਕੇਸ਼ਨ। ਉਦੋਂ ਬਾਅਦ ਭਾਈ ਤੁਹਾਡੀ ਜੌਬ ਹੈ ਜਿਹੜੀ, ਉਹ ਤੁਸੀਂ ਬਿਲਕੁਲ ਜੌਬ ਦੇ ਸਿਰੇ ਹੋ ਜਾਓਗੇ, ਤੁਹਾਨੂੰ ਜੌਬ ਪ੍ਰਾਪਤ ਹੋ ਜਾਊਗੀ। ਰਹੀ ਗੱਲ ਸਿਲੇਬਸ ਦੀ, ਕੁਝ ਵੀ ਐਕਸਟਰਾ ਨਹੀਂ ਹੈਗਾ, ਜਿਹੜਾ ਤੁਸੀਂ ਪੜ੍ਹ ਰਹੇ ਹੋ ਸਾਡੇ ਤੋਂ ਸਾਰਾ ਕੁਝ ਵਿੱਚ ਹੀ ਹੈ, ਥੋੜਾ ਜਿਹਾ ਫਰਕ ਹੈ। ਜੇ ਮੈਂ ਸਿਲੇਬਸ ਦੀ ਗੱਲ ਕਰਾਂ ਤਾਂ ਪੈਂਤੀ ਨੰਬਰ ਦੀ ਤਾਂ ਰੀਜ਼ਨਿੰਗ ਹੈ ਜੀ ਇਕੱਲੀ, ਤੇ ਪੈਂਤੀ ਨੰਬਰ ਦਾ ਹੀ ਮੈਥ ਹੈ ਜੀ। ਪੈਂਤੀ ਤੇ ਪੈਂਤੀ ਕਿੰਨੇ ਹੋ ਗਏ ਜੀ? ਸੱਤਰ। ਰਹਿ ਗਏ ਨੰਬਰ ਪੰਜਾਹ, ਉਹ ਨੰਬਰ ਪੰਜਾਹ ਹੈ ਜੀਕੇ ਦੇ ਹੈ ਜੀ। ਤੇ ਇਹਨਾਂ ਪੰਜਾਹ ਦੇ ਵਿੱਚੋਂ ਦਸ ਨੰਬਰ ਕੱਲੇ ਤੁਹਾਡੇ ਕਾਹਦੇ ਹੈ ਜੀ? ਜਨਰਲ ਸਾਇੰਸ ਦੇ ਹੈ। ਚਾਲੀ ਨੰਬਰ ਦੀ ਜੀਕੇ ਹੈ ਤੇ ਦਸ ਨੰਬਰ ਦੀ ਜਨਰਲ ਸਾਇੰਸ ਹੈ। ਜਨਰਲ ਸਾਇੰਸ ਕਿੱਥੋਂ ਕਰਨੀ ਹੈ ਜੀ? ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਤੁਹਾਡੇ ਸਾਹਮਣੇ ਖੜੇ ਆ। ਆਪਾਂ ਡੇਲੀ ਕਲਾਸ ਲੈ ਕੇ ਆਵਾਂਗੇ ਜੀ, ਮੰਡੇ ਤੋਂ ਰੈਗੂਲਰ ਕਲਾਸਿਸ ਲਵਾਂਗੇ ਆਪਾਂ ਸਪੈਸ਼ਲ ਆਰਪੀਐਫ ਦੇ ਲਈ, ਰੇਲਵੇ ਰਿਜ਼ਰਵ ਪੁਲਿਸ ਦੇ ਲਈ ਜੀ। ਨੈਕਸਟ ਦੇਖੋ ਜੀ, ਨੈਕਸਟ ਦੇਖੋ, ਇਹ ਤਾਂ ਸੀਗਾ ਪੁੱਤ constable ਦਾ ਨੋਟੀਫਿਕੇਸ਼ਨ। ਨੈਕਸਟ ਮੈਂ ਤੁਹਾਨੂੰ ਲੈ ਚੱਲਦਾ ਜੀ ਕਿਹਦੇ ਨੋਟੀਫਿਕੇਸ਼ਨ ਦੇ ਵੱਲ ਨੂੰ? ਸਬ ਇੰਸਪੈਕਟਰ ਦੇ ਨੋਟੀਫਿਕੇਸ਼ਨ ਵੱਲ ਨੂੰ, ਐਸਆਈ ਦੇ ਨੋਟੀਫਿਕੇਸ਼ਨ ਵੱਲ ਨੂੰ, ਜਿਹਦੀਆਂ ਚਾਰ ਸੌ ਬਵੰਜਾ ਵੈਕੈਂਸੀਜ਼ ਆਪਾਂ ਨੂੰ ਦੇਖਣ ਨੂੰ ਮਿਲੀਆਂ ਜੀ। ਆਹ ਲਓ ਜੀ ਉਹਦਾ ਅਫੀਸ਼ੀਅਲ ਨੋਟੀਫਿਕੇਸ਼ਨ। ਧਿਆਨ ਰੱਖਿਓ, ਇਹਦੀ ਵੀ ਲਾਸਟ ਡੇਟ ਚੌਦਾਂ ਮਈ ਹੈ ਜੀ ਫਾਰਮ ਫਿਲਿੰਗ ਦੀ। ਤੇ ਪੇ ਸਕੇਲ ਦੇਖ ਸਕਦੇ ਹੋ ਜੀ ਤੁਸੀਂ, ਪੈਂਤੀ ਹਜ਼ਾਰ ਚਾਰ ਸੌ ਬੇਸਿਕ ਸੈਲਰੀ ਹੈ ਜੀ, ਪੈਂਤੀ ਹਜ਼ਾਰ ਚਾਰ ਸੌ ਦੀ ਬੇਸਿਕ ਸੈਲਰੀ ਹੈ। ਕੌਣ ਅਪਲਾਈ ਕਰ ਸਕਦਾ ਜੀ? ਕੌਣ ਅਪਲਾਈ ਕਰ ਸਕਦਾ? ਜਿਹਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ, ਜਿਵੇਂ ਦੀ ਮਰਜ਼ੀ ਗ੍ਰੈਜੂਏਸ਼ਨ ਹੈ ਜੀ, ਜਿਹੜੀ ਮਰਜ਼ੀ ਡਿਗਰੀ ਕੀਤੀ ਹੈ ਜੀ, ਤੁਸੀਂ ਤੁਸੀਂ ਅਪਲਾਈ ਕਰ ਸਕਦੇ ਹੋ। ਤੇ ਇਹਨਾਂ ਦੇ ਵਿੱਚ ਵੀ ਇਹਨਾਂ ਨੇ ਤਿੰਨ ਸਾਲ ਦੀ ਏਜ ਰਿਲੈਕਸੇਸ਼ਨ ਦਿੱਤੀ ਹੋਈ ਹੈ ਕੋਵਿਡ ਉੱਨੀ ਨੂੰ ਮੱਦੇਨਜ਼ਰ ਰੱਖਦੇ ਹੋਏ। ਜੇ ਮੈਂ ਸਿਲੇਬਸ ਦੀ ਗੱਲ ਕਰਾਂ ਜੀ ਤਾਂ ਬਿਲਕੁਲ ਆਇਡੈਂਟੀਕਲ ਹੈ ਜੀ, ਕੋਈ ਵੀ ਫਰਕ ਨਹੀਂ, ਇੱਕ ਨਵੇਂ ਪੈਸੇ ਦਾ ਵੀ ਫਰਕ ਨਹੀਂ ਹੈਗਾ। ਸੇਮ ਹੀ ਇੱਥੇ ਪੈਟਰਨ ਹੈ ਜੀ, ਸੇਮ ਪੈਟਰਨ ਹੀ ਇੱਥੇ ਹੈ, ਤੁਹਾਨੂੰ ਦੇਖਣ ਨੂੰ ਮਿਲ ਰਿਹਾ ਜੀ। ਆਹ ਲਓ, ਮੈਂ ਤੁਹਾਨੂੰ ਦਿਖਾਈ ਦਿੰਦਾ। ਸੀਬੀਟੀ ਹੋਊਗਾ ਜੀ, ਨੱਬੇ ਮਿੰਟ ਮਿਲਣਗੇ, ਇੱਕ ਸੌ ਵੀਹ ਕੁਐਸਚਨ ਹੋਣਗੇ ਜੀ। ਇੱਕ ਨੰਬਰ ਦਾ ਇੱਕ ਸਵਾਲ ਹੈ ਜੀ, ਇੱਕ ਬਾਈ ਤਿੰਨ ਨੈਗੇਟਿਵ ਮਾਰਕਿੰਗ ਹੈ ਜੀ। ਜੇ ਮੈਂ ਗੱਲ ਕਰਾਂ ਵੀ ਕਿੰਨੇ ਕਿੰਨੇ ਸਵਾਲ ਕਾਹਦੇ ਕਾਹਦੇ ਚ ਆਉਣਗੇ ਜੀ, ਪੈਂਤੀ ਸਵਾਲ ਰੀਜ਼ਨਿੰਗ ਦੇ ਹੈ ਜੀ, ਪੈਂਤੀ ਮੈਥ ਦੇ ਹੈ ਤੇ ਪੰਜਾਹ ਤੁਹਾਡੇ ਕੋਲੇ ਜਨਰਲ ਸਾਇੰਸ ਦੇ ਹੈ। ਤੇ ਤੁਹਾਨੂੰ ਵੀ ਪਤਾ ਹੈ ਰੇਲਵੇ ਦਾ ਪੇਪਰ ਦੇਣਾ ਹੈ ਤਾਂ ਜਨਰਲ ਅਵੇਅਰਨੈਸ ਦੇ ਵਿੱਚ ਸਭ ਤੋਂ ਜ਼ਿਆਦਾ ਇੰਪੋਰਟੈਂਸ ਕਿਹਦੀ ਰਹੂਗੀ? ਜਨਰਲ ਸਾਇੰਸ ਦੀ। ਘੱਟੋ ਘੱਟ ਦਸ ਨੰਬਰ ਦਾ ਪੇਪਰ ਆਊਗਾ ਹੀ ਆਊਗਾ। ਉਦੋਂ ਬਾਅਦ ਜਦੋਂ ਤੁਸੀਂ ਆਹ ਕੁਆਲੀਫਾਈ ਕਰ ਲਿਆ ਜੀ, ਪੇਪਰ ਕੁਆਲੀਫਾਈ ਕਰ ਲਿਆ, ਫਿਰ ਤੁਹਾਨੂੰ ਬੁਲਾਇਆ ਜਾਊਗਾ ਫਿਜ਼ੀਕਲੀ ਐਫੀਸ਼ੀਐਂਸੀ ਟੈਸਟ ਲਈ ਤੇ ਮੈਜ਼ਰਮੈਂਟ ਦੇ ਲਈ, ਜਿਹਦੇ ਵਿੱਚ ਤੁਹਾਡੇ ਤੋਂ ਸੋਲਾਂ ਸੌ ਮੀਟਰ ਦੀ ਦੌੜ ਕਢਾਈ ਜਾਊਗੀ ਸਾਢੇ ਛੇ ਮਿੰਟ ਮੁੰਡਿਆਂ ਨੂੰ। ਦੇਖੋ ਕਿੰਨਾ ਖੁੱਲਾ ਟਾਈਮ ਹੈ ਯਾਰ, ਸਾਢੇ ਛੇ ਮਿੰਟਾਂ 'ਚ ਸੋਲਾਂ ਸੌ ਮੀਟਰ ਕੱਢਣੀ ਹੈ ਤੁਸੀਂ। ਤੇ ਕੁੜੀਆਂ ਨੇ ਭਾਈ ਅੱਠ ਸੌ ਮੀਟਰ ਦੀ ਰਨਿੰਗ ਕੱਢਣੀ ਹੈ ਚਾਰ ਮਿੰਟਾਂ 'ਚ। ਲੌਂਗ ਜੰਪ ਬਾਰਾਂ ਫੁੱਟ ਹੈ ਮੁੰਡਿਆਂ ਲਈ, ਨੌ ਫੁੱਟ ਕੁੜੀਆਂ ਲਈ। ਹਾਈ ਜੰਪ ਮੁੰਡਿਆਂ ਦੇ ਲਈ ਹੈਗਾ ਜੀ ਤਿੰਨ ਫੁੱਟ ਨੌ ਇੰਚ ਤੇ ਕੁੜੀਆਂ ਦੇ ਲਈ ਹਾਈ ਜੰਪ ਹੈ ਕੇਵਲ ਔਰ ਕੇਵਲ ਤਿੰਨ ਫੁੱਟ। ਦੇਖੋ ਯਾਰ, ਐਸ ਭਰਤੀ 'ਚ ਤੁਹਾਨੂੰ ਸਾਰਾ ਕੁਝ ਮਿਲ ਰਿਹਾ ਪੁੱਤ। ਬਲਕ ਦੇ ਵਿੱਚ ਵੈਕੈਂਸੀਆਂ ਵੀ ਮਿਲ ਰਹੀਆਂ ਜੀ, ਕਾਫੀ ਵੱਡੀਆਂ ਵੈਕੈਂਸੀਆਂ ਆਈਆਂ ਹੋਈਆਂ। ਏਜ ਰਿਲੈਕਸੇਸ਼ਨ ਵੀ ਅਗਲਿਆਂ ਨੇ ਤੁਹਾਨੂੰ ਦੇਤੀ ਜੀ, ਏਜ ਵੀ ਘਟਾਤੀ, ਸੌਰੀ ਏਜ ਵੀ ਵਧਾਤੀ ਵੀ ਤੁਹਾਨੂੰ ਕੋਈ ਟੈਨਸ਼ਨ ਨਾ ਮਿਲੇ ਹਨਾ। ਤੁਸੀਂ ਬੜੇ ਆਰਾਮ ਨਾਲ, ਜੇ ਕੋਈ ਇੱਕ ਡੇਢ ਸਾਲ ਛੋਟਾ ਵੱਡਾ ਰਹਿ ਗਿਆ, ਏਜ ਟੱਪ ਗਈ, ਉਹਦੀ ਕੋਈ ਟੈਨਸ਼ਨ ਨਾ ਹੋਵੇ ਤੁਹਾਨੂੰ। ਏਜ ਰਿਲੈਕਸੇਸ਼ਨ ਵੀ ਮਿਲ ਰਹੀ ਹੈ, ਪੇ ਸਕੇਲ ਵੀ ਚੰਗਾ ਮਿਲ ਰਿਹਾ ਤੁਹਾਨੂੰ। ਈਵਨ ਹੋਰ ਦੇਖੋ, ਜਦੋਂ ਆਪਾਂ ਇਧਰ ਪੰਜਾਬ ਪੁਲਿਸ ਲਈ ਅਪਲਾਈ ਕਰਦੇ ਹਾਂ, ਪੰਜਾਬ ਪੁਲਿਸ 'ਚ ਤਾਂ ਬਹੁਤ ਹਰ ਟਾਈਪ ਦੇ ਕੇਸ ਆਉਂਦੇ ਆ, crime based, murder based case ਆਉਂਦੇ ਆ। ਪਰ ਯਾਰ ਰੇਲਵੇ ਪੁਲਿਸ ਫੋਰਸ ਦੇ ਵਿੱਚ ਕਾਹਦੇ ਕੇਸ ਆਉਂਦੇ ਆ ਪੁੱਤ? ਚੋਰੀ ਚਕਾਰੀ ਦੇ, ਟ੍ਰੇਲ ਦੀ ਪ੍ਰੋਟੈਕਸ਼ਨ ਦੇ, ਹਨਾ, ਵੀ ਰੇਲਵੇ ਦੀ ਪ੍ਰੋਟੈਕਸ਼ਨ ਕਰਨੀ ਹੈ, ਟ੍ਰੇਨ ਦੀ ਪ੍ਰੋਟੈਕਸ਼ਨ ਕਰਨੀ ਹੈ, ਐਦਾਂ ਦੇ ਬੜੇ ਸਰਲ ਸਰਲ ਜੇ ਸੌਖੇ ਜੇ ਕੇਸ ਹੈ ਪੁੱਤ। ਦਸਵੀਂ ਬੇਸਡ constable ਦੀ ਭਰਤੀ ਹੈ, ਜਿਨ੍ਹਾਂ ਦੀ ਦਸਵੀਂ ਹੀ ਕੀਤੀ ਹੋਈ ਹੈ ਉਹਨਾਂ ਦੇ ਲਈ ਤਾਂ ਇਹ ਮਤਲਬ ਵਰਦਾਨ ਹੈ, ਕਿਉਂਕਿ ਪੰਜਾਬ ਪੁਲਿਸ ਦੇ ਵਿੱਚ constable ਦੀ ਭਰਤੀ ਜਿਹੜੀ ਆਉਂਦੀ ਹੈ ਉਹ ਪਲੱਸ ਟੂ ਬੇਸਡ ਆਉਂਦੀ ਹੈ। ਤੇ ਨੰਬਰ ਵੀ ਚੈੱਕ ਕਰ ਲਓ ਜੀ, ਬਿਆਲੀ ਸੌ ਅੱਠ ਪੋਸਟਾਂ constable ਦੀਆਂ ਤੇ ਚਾਰ ਸੌ ਬਵੰਜਾ S I ਦੀਆਂ ਪੋਸਟਾਂ ਨੇ ਪੁੱਤ। ਇਹਦਾ ਜੇ ਡਿਟੇਲ ਤੁਹਾਨੂੰ ਨੋਟੀਫਿਕੇਸ਼ਨ ਚਾਹੀਦਾ ਤਾਂ ਆਪਾਂ ਆਪਣੇ ਟੈਲੀਗ੍ਰਾਮ ਤੇ ਤੁਹਾਨੂੰ ਡਿਟੇਲ ਨੋਟੀਫਿਕੇਸ਼ਨ ਦੋਨੋਂ ਪਾ ਦਿਆਂਗੇ ਜੀ, ਤੁਸੀਂ ਪੜ੍ਹ ਕੇ ਚੈੱਕ ਕਰ ਸਕਦੇ ਹੋ ਵੀ ਕੀ ਕੀ ਕੁਆਲੀਫਿਕੇਸ਼ਨ ਹੈ, ਵੀ ਮਾਸਟਰ ਐਵੇਂ ਤਾਂ ਨਹੀਂ ਕਹਿ ਗਿਆ ਯਾਰ, ਵਾਕਈ ਆਈਆਂ ਹੋਈਆਂ ਭਰਤੀਆਂ। ਤਾਂ ਪ੍ਰੂਫ ਦੇ ਲਈ ਤੁਹਾਨੂੰ ਇੱਥੇ ਆਪਾਂ ਨੋਟੀਫਿਕੇਸ਼ਨ ਪ੍ਰਾਪਤ ਕਰਾ ਦਿਆਂਗੇ। ਹੁਣ ਸਵਾਲ ਪੈਦਾ ਹੁੰਦਾ, ਤਿਆਰੀ ਕਿਵੇਂ ਕਰ ਸਕਦੇ ਹਾਂ? ਤਿਆਰੀ ਕਰਨ ਦੇ ਲਈ ਤੁਹਾਨੂੰ ਕੀ ਕਰਨਾ ਪੈਣਾ? ਕਿਤੇ ਜਾਣ ਦੀ ਲੋੜ ਨਹੀਂ, ਕੋਈ ਦਿੱਲੀ ਨਹੀਂ ਭੱਜਣਾ, ਕੋਈ ਚੰਡੀਗੜ੍ਹ ਨਹੀਂ ਭੱਜਣਾ, ਤੁਹਾਡੇ ਆਪਣੇ Arora Classes 'ਚ ਹੀ ਤੁਹਾਨੂੰ ਸਾਰਾ ਕੁਝ ਮਿਲ ਰਿਹਾ। ਇਹ ਹੁਣ Arora Classes ਵੀ ਪਹੁੰਚਣ ਦੀ ਲੋੜ ਨਹੀਂ, ਘਰੇ ਬੈਠੇ ਤਿਆਰੀ ਕਰ ਸਕਦੇ ਹੋ। ਤੁਸੀਂ ਜੁੜ ਸਕਦੇ ਹੋ ਸਾਡੇ ਮਹਾ ਕੰਬੋ ਪੈਕ ਦੇ ਨਾਲ, ਜਿਹੜਾ ਕਿ ਤੁਹਾਨੂੰ ਪੈ ਰਿਹਾ ਸੰਤਾਲੀ, ਓਏ ਨਹੀਂ ਯਾਰ, ਥੋਥੋ ਥੋੜੀ ਸੰਤਾਲੀ ਸੌ ਲਵਾਂਗੇ ਅਸੀਂ, ਉਹੀ ਲਿਖਤਾ ਇਹਨਾਂ ਨੇ। ਤਾਂ ਪਹਿਲਾਂ ਸੁਣ ਲਓ ਮਹਾ ਕੰਬੋ ਪੈਕ 'ਚ ਹੈ ਕੀ ਕੀ। ਜਿਹੜਾ ਨਵਾਂ ਫਾਊਂਡੇਸ਼ਨ ਬੈਚ ਆਊਗਾ ਜੀ ਸਾਡਾ ਵੀਹ ਮਈ ਵਾਲੇ ਦਿਨ, ਉਹ ਸਾਰਾ ਬੈਚ ਲਾਈਵ ਦੇਵਾਂਗੇ ਤੁਹਾਨੂੰ। ਸਾਰਾ ਫੁੱਲ ਫਲੈਜ ਜਿਹੜਾ ਤੁਹਾਡੇ ਕੋਲੇ ਬੈਚ ਹੈ ਐਡਵਾਂਸ ਦੇ ਵਿੱਚ ਤੁਹਾਨੂੰ ਸਾਰਾ ਰਿਕਾਰਡਡ ਡਾਟਾ ਮਿਲ ਜੂਗਾ ਜੀ। ਬੇਸਿਕ ਟੈਸਟ ਬੈਚ ਹੈ ਜੀ ਜਿਹੜਾ ਤੁਹਾਨੂੰ ਉਹ ਮਿਲ ਜੂਗਾ ਕਿੰਨੇ ਟਾਈਮ ਦੇ ਲਈ ਪੁੱਤ? ਦੋ ਮਹੀਨਿਆਂ ਦੇ ਲਈ। ਐਡਵਾਂਸ ਟੈਸਟ ਬੈਚ ਮਿਲ ਜੂਗਾ ਜੀ ਚਾਰ ਮਹੀਨਿਆਂ ਲਈ। constable ਦਾ ਐਕਸਕਲੂਸਿਵ ਰਿਕਾਰਡਿੰਗ ਬੈਚ ਵੀ ਵਿੱਚ ਪ੍ਰੋਵਾਈਡ ਕਰ ਦਿਆਂਗੇ, ਕੱਲੇ constable ਦਾ ਟੈਸਟ ਬੈਚ ਵੀ ਪ੍ਰੋਵਾਈਡ ਕਰ ਦਿਆਂਗੇ। ਇਹ ਸਾਰਾ ਕੁਝ ਕਿੰਨੇ ਟਾਈਮ ਲਈ ਮਿਲੂਗਾ ਜੀ? ਇੱਕ ਸਾਲ ਲਈ। ਕਿੰਨੇ ਰੁਪਈਆਂ 'ਚ? ਕਿੰਨੇ ਰੁਪਈਆਂ 'ਚ? ਚਾਰ ਹਜ਼ਾਰ ਤੇ ਦੋ ਰੁਪਈਆਂ 'ਚ। ਚਾਰ ਹਜ਼ਾਰ ਤੇ ਦੋ ਰੁਪਈਆਂ 'ਚ। ਇਕਤਾਲੀ ਸੌ ਦੋ ਵੀ ਨਹੀਂ ਦੇਣੇ, ਜਿੰਨਾ ਮਰਜ਼ੀ ਕਹੀ ਜਾਵੇ ਕੋਈ ਕਾਲ ਵਾਲਾ ਵੀ ਇਕਤਾਲੀ ਸੌ ਦੋ ਜਾਂ ਇਕਤਾਲੀ ਸੌ ਦੇ ਦਿਓ, ਨਾ, ਪੂਰਾ ਚਾਰ ਹਜ਼ਾਰ ਤੇ ਦੋ ਰੁਪਈਏ। ਚਾਰ ਹਜ਼ਾਰ ਤਿੰਨ ਵੀ ਤੁਹਾਨੂੰ ਪੇ ਕਰਨ ਦੀ ਲੋੜ ਨਹੀਂ ਹੈ। ਪਰ ਹਾਂ ਯਾਦ ਰੱਖਿਓ, ਚਾਰ ਹਜ਼ਾਰ ਦੋ ਦਾ ਬੈਚ ਤਾਂ ਪਊਗਾ ਜੇ ਖਰੀਦਣ ਤੋਂ ਪਹਿਲਾਂ ਕੂਪਨ ਕੋਡ ਯੂਜ਼ ਕਰ ਲਓਗੇ। ਕਿਹੜਾ ਪੁੱਤ ਓਏ? ਏ ਸੀ ਨੌ ਸੌ ਸਤਾਰਾਂ। ਏ ਸੀ ਨੌ ਸੌ ਸਤਾਰਾਂ ਦੇ ਨਾਲ ਤੁਹਾਨੂੰ ਮੈਕਸੀਮਮ ਡਿਸਕਾਊਂਟ ਮਿਲ ਜੂਗਾ, ਪਲੱਸ ਮੇਰੀ ਫ੍ਰੀ ਆਫ ਕਾਸਟ ਗਾਈਡੈਂਸ। ਮੈਂ ਤਾਂ ਯਾਰ ਹਮੇਸ਼ਾ ਹੀ ਤੁਹਾਡੇ ਨਾਲ ਆ, ਮੈਂ ਤਾਂ ਕਦੇ ਨਹੀਂ ਤੁਹਾਡੇ ਤੋਂ ਮੂੰਹ ਫੇਰਿਆ। ਜਦੋਂ ਵੀ ਕੋਈ ਬੱਚਾ ਆਉਂਦਾ, ਕੋਸ਼ਿਸ਼ ਰਹਿੰਦੀ ਹੈ ਕਿ ਜਿੰਨੀ ਕੁ ਆਪ ਨੂੰ ਨੌਲੇਜ ਹੈ ਓਨਾ ਕੁ ਤਾਂ ਉਸ ਬੱਚੇ ਨੂੰ ਆਪਾਂ ਗਾਈਡ ਕਰਕੇ ਤੋਰੀਏ ਹੀ ਤੋਰੀਏ। ਤਾਂ ਤੁਸੀਂ ਆਪਦੀ ਸਪੋਰਟ ਸ਼ੋਅ ਕਰਨ ਦੇ ਲਈ ਮੇਰਾ ਕੂਪਨ ਕੋਡ ਯੂਜ਼ ਕਰ ਸਕਦੇ ਹੋ ਏ ਸੀ ਨੌ ਸੌ ਸਤਾਰਾਂ, ਜਿਹਦੇ ਨਾਲ ਤੁਹਾਨੂੰ ਡਿਸਕਾਊਂਟ ਤਾਂ ਮਿਲ ਹੀ ਰਿਹਾ, ਪਲੱਸ ਤੁਸੀਂ ਮੇਰੀ ਗਾਈਡੈਂਸ ਦੇ ਅੰਡਰ ਆ ਜਾਓਗੇ, ਤੁਹਾਡੀਆਂ ਪ੍ਰੋਬਲਮਾਂ ਮੇਰੀਆਂ ਪ੍ਰੋਬਲਮਾਂ ਹੋ ਜਾਣਗੀਆਂ। ਤੇ ਨੋਟੀਫਿਕੇਸ਼ਨ ਦੇ ਲਈ ਕਿੱਥੇ ਮਿਲਣਾ, ਇਦਾਂ ਦੀਆਂ ਜੌਬ ਅਪਡੇਟਸ ਦੇ ਲਈ ਕਿੱਥੇ ਮੈਨੂੰ ਫੋਲੋ ਕਰ ਸਕਦੇ ਹੋ? ਫੋਲੋ ਕਰ ਸਕਦੇ ਹੋ ਤੁਹਾਡੇ ਆਪਣੇ official channel science by Brar sir ਤੇ। ਤਾਂ ਜੇ ਹੋਰ ਐਦਾਂ ਦੀਆਂ ਮਜ਼ੇਦਾਰ ਵੀਡੀਓਜ਼ ਦੇਖਣੀਆਂ ਚਾਹੁੰਦੇ ਹੋ, ਵੈਕੈਂਸੀਆਂ ਦੇਖਣੀਆਂ ਚਾਹੁੰਦੇ ਹੋ ਫਸਟ ਟਾਈਮ, ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ Arora Classes ਦਾ ਅਫੀਸ਼ੀਅਲ ਚੈਨਲ। ਮਿਲਾਂਗੇ ਅਗਲੀ ਕਲਾਸ 'ਚ, ਤਦ ਤੱਕ ਦੇ ਲਈ ਰੱਬ ਰਾਖਾ, ਧੰਨਵਾਦ।